Punjab 24x7 TV ਦੇ ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਆਓ ਅੱਜ ਦੀਆਂ ਖਬਰਾਂ ਤੇ ਮਾਰਦੇ ਹਾਂ ਝਾਤ। ਕ੍ਰਿਸਚਨ ਭਾਈਚਾਰੇ ਦੇ ਸਭ ਤੋਂ ਵੱਡੇ ਧਰਮਗੁਰੂ ਪੋਪ ਫਰਾਂਸਿਸ, ਜਿਨ੍ਹਾਂ ਦਾ ਸੋਮਵਾਰ ਨੂੰ ਦੇਹਾਂਤ ਹੋ ਗਿਆ ਸੀ, ਦਾ ਅੰਤਮ ਸੰਸਕਾਰ ਸ਼ਨੀਚਰਵਾਰ ਨੂੰ ਸੇਂਟ ਪੀਟਰ ਸਕੁਏਅਰ ਵਿਖੇ ਸੇਂਟ ਪੀਟਰ ਬੈਸਿਲਿਕਾ ਦੀਆਂ ਘੰਟੀਆਂ ਵਜਾਉਣ ਨਾਲ ਸਮਾਪਤ ਹੋ ਗਿਆ। ਘੰਟੀਆਂ ਦੀ ਆਵਾਜ਼ 2 ਘੰਟੇ ਤੇ 10 ਮਿੰਟ ਲੰਬੀ ਸਰਵਿਸ ਦੇ ਅੰਤ ਵਿੱਚ ਇਹ ਸੰਕੇਤ ਦੇਣ ਲਈ ਸੀ ਕਿ ਪੋਪ ਦਾ ਜਿਹੜਾ ਇਹ ਸ਼ਰਧਾਂਜਲੀ ਸਮਾਗਮ ਹੈ, ਹੁਣ ਇਹ ਸੰਪੰਨ ਹੋ ਗਿਆ ਹੈ। ਪੋਪ ਫਰਾਂਸਿਸ ਨੂੰ ਸ਼ਰਧਾਂਜਲੀ ਦੇਣ ਲਈ ਰੋਮ ਦੀਆਂ ਸੜਕਾਂ ਤੇ ਵੱਡੀ ਭੀੜ ਪਹੁੰਚੀ ਹੋਈ ਸੀ ਤੇ ਕਤਾਰਾਂ ਬੰਨ੍ਹ ਕੇ ਖੜ੍ਹੀ ਸੀ। ਵੈਟੀਕਨ ਨੇ ਇੱਕ ਬਿਆਨ ਵਿੱਚ ਕਿਹਾ ਹੈ ਕਿ ਜਦੋਂ ਪੋਪ ਫਰਾਂਸਿਸ ਦਾ ਅੰਤਮ ਸੰਸਕਾਰ ਖਤਮ ਹੋ ਗਿਆ ਤਾਂ ਇਸ ਮੌਕੇ ਦੇ ਉੱਤੇ 2.5 ਲੱਖ ਤੋਂ ਵੱਧ ਲੋਕ ਮੌਜੂਦ ਸਨ। ਇਸ ਮੌਕੇ ਲੋਕ ਬਹੁਤ ਹੀ ਸੋਗ ਦੇ ਆਲਮ ਵਿੱਚ ਸਨ। ਵੈਟੀਕਨ ਨੇ ਇੱਕ ਬਿਆਨ ਵਿੱਚ ਕਿਹਾ ਕਿ ਪੋਪ ਫਰਾਂਸਿਸ ਇੱਕ ਸਦੀ ਤੋਂ ਵੱਧ ਸਮੇਂ ਵਿੱਚ ਪਹਿਲੇ ਉਹ ਪੋਪ ਹਨ ਜਿਨ੍ਹਾਂ ਦੇ ਸਰੀਰ ਨੂੰ ਵੈਟੀਕਨ ਤੋਂ ਬਾਹਰ ਦਫਨਾਇਆ ਗਿਆ ਹੈ ਅਤੇ ਉਹ ਵੀ ਇੱਕ ਨਿੱਜੀ ਸਮਾਰੋਹ ਵਿੱਚ। ਸਿਰਫ ਉਹਨਾਂ ਦੇ ਬਹੁਤ ਨਜ਼ਦੀਕੀ ਲੋਕਾਂ ਨੂੰ ਹੀ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੀ ਇਜਾਜ਼ਤ ਦਿੱਤੀ ਗਈ ਸੀ। ਕਾਰਡੀਨਲ ਬੈਟਿਸਟਾ ਨੇ ਰੇ ਨੇ ਉਹਨਾਂ ਨੇ ਕਿਹਾ ਹੈ ਕਿ ਮਨੁੱਖੀ ਨਿੱਘ ਨਾਲ ਭਰਪੂਰ ਤੇ ਅੱਜ ਦੀਆਂ ਚੁਣੌਤੀਆਂ ਪ੍ਰਤੀ ਡੂੰਘੇ ਸੰਵੇਦਨਸ਼ੀਲ ਪੋਪ ਫਰਾਂਸਿਸ ਨੇ ਸੱਚਮੁੱਚ ਇਸ ਸਮੇਂ ਦੀਆਂ ਚਿੰਤਾਵਾਂ, ਦੁੱਖਾਂ ਤੇ ਉਮੀਦਾਂ ਨੂੰ ਸਾਂਝਾ ਕੀਤਾ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਮਰਹੂਮ ਪੋਪ ਨੇ ਉਹ ਸਿੱਧੇ ਤਰੀਕੇ ਨਾਲ ਲੋਕਾਂ ਦੇ ਦਿਲਾਂ ਨੂੰ ਉਹਨਾਂ ਨੇ ਛੂਹਿਆ ਅਤੇ ਉਹ ਸੱਚਮੁੱਚ ਹੀ ਲੋਕਾਂ ਦੇ ਪੋਪ ਸਨ। ਅਗਲੀ ਖਬਰ ਆਪਾਂ ਕੈਨੇਡਾ ਦੀ ਇਲੈਕਸ਼ਨ ਨੂੰ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕੈਨੇਡਾ ਦੇ 2025 ਦੇ ਫੈਡਰਲ ਚੋਣ ਪ੍ਰਚਾਰ ਦਾ ਆਖਰੀ ਵੀਕਐਂਡ ਜਿਹੜਾ ਉਹ ਆ ਗਿਆ ਤੇ ਸਾਰੀਆਂ ਹੀ ਪ੍ਰਮੁੱਖ ਪਾਰਟੀਆਂ ਦੇ ਨੇਤਾਵਾਂ ਲਈ ਇਹ ਦਿਨ ਜਿਹੜੇ ਦੋ ਨੇ ਬੜੇ ਹੀ ਰੁੱਝੇ ਹੋਣ ਵਾਲੇ ਨੇ, ਕਿਉਂਕਿ ਉਹ ਵੋਟਾਂ ਲਈ ਆਪਣਾ ਆਖਰੀ ਜ਼ੋਰ ਲਾ ਰਹੇ ਹਨ। ਚੋਣ ਪ੍ਰਚਾਰ 35ਵੇਂ ਦਿਨ, ਜਦੋਂ ਕਿ ਵੋਟਾਂ ਪਾਉਣ ਵਿੱਚ ਸਿਰਫ ਇੱਕ ਦਿਨ ਬਾਕੀ ਬਚਿਆ ਹੈ, ਉਹਦੇ ਵਿੱਚ ਲਿਬਰਲ ਪਾਰਟੀ ਨੂੰ ਕੰਜ਼ਰਵੇਟਿਵ ਪਾਰਟੀ ਉੱਤੇ ਹੁਣ ਸਿਰਫ 3 ਪੁਆਇੰਟ ਦਾ ਜਿਹੜਾ ਉਹ ਫਾਇਦਾ ਹੈ। ਨੈਨੋਜ਼ ਰਿਸਰਚ ਦੁਆਰਾ 23 ਤੋਂ 25 ਅਪ੍ਰੈਲ ਨੂੰ ਕੀਤੇ ਗਏ 3 ਦਿਨਾਂ ਦੇ ਰੋਲਿੰਗ ਸੈਂਪਲ ਵਿੱਚ ਲਿਬਰਲ ਪਾਰਟੀ ਰਾਸ਼ਟਰੀ ਪੱਧਰ ਤੇ 42% ਉੱਤੇ ਤੇ ਕੰਜ਼ਰਵੇਟਿਵ ਪਾਰਟੀ 39% ਦੇ ਉੱਤੇ ਖੜ੍ਹੀ ਹੈ। ਪਿਛਲੇ ਕੁਝ ਦਿਨਾਂ ਤੋਂ ਮੁੱਖ ਮੁਹਿੰਮ ਦੀ ਲਹਿਰ ਓਂਟਾਰੀਓ ਦੇ ਵਿੱਚ ਚੱਲ ਰਹੀ ਹੈ, ਜਿੱਥੇ ਲਿਬਰਲ ਤੇ ਕੰਜ਼ਰਵੇਟਿਵ ਵਿਚਕਾਰ ਫਰਕ ਲਗਾਤਾਰ ਘੱਟ ਹੋ ਰਿਹਾ ਹੈ। ਨਿਊ ਡੈਮੋਕ੍ਰੈਟਿਕ ਪਾਰਟੀ ਨੈਸ਼ਨਲ ਪੱਧਰ ਤੇ 9% ਤੇ ਪਹੁੰਚ ਗਈ ਹੈ। ਉਸ ਤੋਂ ਬਾਅਦ ਬਲਾਕ ਕਿਊਬਿਕ 6% ਤੇ ਗ੍ਰੀਨ ਪਾਰਟੀ ਆਫ ਕੈਨੇਡਾ 3% ਅਤੇ ਪੀਪਲਜ਼ ਪਾਰਟੀ ਆਫ ਕੈਨੇਡਾ 1% ਦੇ ਉੱਤੇ ਹਨ। ਨੈਨੋਸ ਪੋਲ ਨੇ ਕਿਹਾ ਹੈ ਕਿ ਅੰਟਾਰੀਓ ਵਿੱਚ ਚੋਣਾਂ ਦੇ ਮੂਵਮੈਂਟ ਦਾ ਸੀਟਾਂ ਦੇ ਨਤੀਜਿਆਂ ਦੇ ਰੂਪ ਦੇ ਉੱਤੇ ਇੱਕ ਮਹੱਤਵਪੂਰਨ ਪ੍ਰਭਾਵ ਪੈਂਦਾ ਹੈ। ਨੈਨੋਜ਼ ਦੇ ਦੱਸੇ ਅੰਕੜਿਆਂ ਮੁਤਾਬਕ ਅੰਟਾਰੀਓ ਵਿੱਚ ਲਿਬਰਲ ਹਫ਼ਤੇ ਦੇ ਸ਼ੁਰੂ ਵਿੱਚ ਦੂਹਰੇ ਅੰਕਾਂ, ਯਾਨੀ ਕਿ ਡਬਲ ਡਿਜਿਟਸ ਵਾਲੇ ਵਾਧੇ ਤੋਂ ਖਿਸਕ ਕੇ ਸਿਰਫ 5 ਅੰਕ ਤੱਕ ਹੇਠਾਂ ਚਲੇ ਗਏ ਹਨ ਤੇ 10 ਦਿਨ ਪਹਿਲਾਂ ਦੇ ਮੁਕਾਬਲੇ ਹੁਣ ਅੱਧ ਵਿੱਚ ਹਨ ਤੇ ਉਹ ਕੰਜ਼ਰਵੇਟਿਵਾਂ ਦੇ 41 ਦੇ ਮੁਕਾਬਲੇ 46% ਤੇ ਹਨ। NDP 8 ਤੇ ਹੈ ਤੇ ਅੰਟਾਰੀਓ ਅਤੇ ਕਿਊਬਕ ਵਿੱਚ ਭਾਵੇਂ ਲਿਬਰਲ ਹਾਲੇ ਵੀ ਅੱਗੇ ਹਨ, ਜਦੋਂ ਕਿ ਅਲਬਰਟਾ ਤੇ BC ਵਿੱਚ ਕੰਜ਼ਰਵੇਟਿਵ ਪ੍ਰਮੁੱਖ ਹਨ। BC ਹਾਲੇ ਵੀ ਇੱਕ ਟਾਸ ਅਪ, ਯਾਨੀ ਕਿ ਨੈਕ ਟੂ ਨੈਕ ਫਾਈਟ ਦਾ ਜਿਹੜਾ ਉਹ ਸੂਬਾ ਬਣਿਆ ਹੋਇਆ ਹੈ। ਕਿਊਬਕ ਵਿੱਚ ਲਿਬਰਲਾਂ ਦੀ ਮਜ਼ਬੂਤ ਲੀਡ ਬਰਕਰਾਰ ਹੈ ਤੇ ਉਹ 41 ਤੇ ਹਨ, ਜਦੋਂ ਕਿ ਕੰਜ਼ਰਵੇਟਿਵ 21 ਤੇ ਹਨ। ਬਲਾਕ ਕਿਊਬਕ 26% ਨਾਲ ਦੂਜੇ ਸਥਾਨ ਤੇ ਜਿਹੜੀ ਆ ਉਹ ਕਿਊਬੈਕ ਵਿੱਚ ਖੜੀ ਹੈ। ਅਲਬਰਟਾ, ਸਸਕੈਚੁਅਨ ਤੇ ਮੈਨੀਟੋਬਾ ਵਿੱਚ ਕੰਜ਼ਰਵੇਟਿਵ ਬਹੁਤ ਅੱਗੇ ਹਨ। ਸਰਵੇਖਣ ਕੀਤੇ ਗਏ 58% ਲੋਕਾਂ ਨੇ ਉਹਨਾਂ ਦਾ ਸਮਰਥਨ ਕੀਤਾ ਹੈ, ਜਦਕਿ ਲਿਬਰਲ ਲਈ ਸਿਰਫ 28% ਹੀ ਲੋਕ ਵੋਟ ਦੇ ਰਹੇ ਹਨ। NDP 11 ਤੇ ਹੈ ਤੇ BC ਵਿੱਚ ਲਿਬਰਲਾਂ ਲਈ 39% ਦੇ ਮੁਕਾਬਲੇ ਕੰਜ਼ਰਵੇਟਿਵ 38% ਤੇ ਹਨ। NDP ਕੁਝ ਅੰਕ ਵਧਾ ਕੇ 17 ਤੇ ਹੋ ਗਈ ਹੈ। ਨੈਨੋ ਰਿਸਰਚ ਦੁਆਰਾ 23-25 ਅਪ੍ਰੈਲ ਨੂੰ ਕੀਤੇ ਗਏ ਇਸ ਰੋਲਿੰਗ ਸੈਂਪਲ ਵਿੱਚ ਲਿਬਰਲਾਂ ਨੂੰ ਕੰਜ਼ਰਵੇਟਿਵ ਉੱਤੇ ਹੁਣ ਸਿਰਫ 3 ਪੁਆਇੰਟ ਦੇ ਵਾਧੇ ਨਾਲ 42% ਅਤੇ PC ਰਾਸ਼ਟਰੀ ਪੱਧਰ ਤੇ 39% ਤੇ ਹਨ। ਲਿਬਰਲ ਆਗੂ ਮਾਰਕ ਕਾਰਨੀ ਸ਼ਨੀਵਾਰ ਦਾ ਜ਼ਿਆਦਾਤਰ ਸਮਾਂ ਗ੍ਰੇਟਰ ਟੋਰਾਂਟੋ ਏਰੀਆ ਵਿੱਚ ਬਿਤਾ ਰਹੇ ਹਨ। ਕਿੰਗ ਸਿਟੀ, ਨਿਊ ਮਾਰਕੀਟ, ਅਰੋਰਾ, ਮਾਰਖਮ ਤੇ ਮਿਸੀਸਾਗਾ ਵਿੱਚ ਉਹਨਾਂ ਦੀ ਰੁਕਣ ਦੀ ਤੇ ਪ੍ਰਚਾਰ ਕਰਨ ਦੀ ਯੋਜਨਾ ਹੈ। ਉਸ ਤੋਂ ਬਾਅਦ ਉਹਨਾਂ ਦਾ ਫਿਰ ਵਿੰਡਸਰ ਵਿੱਚ ਇੱਕ ਰੈਲੀ ਵਿੱਚ ਜਾਣ ਦਾ ਵੀ ਪ੍ਰੋਗਰਾਮ ਹੈ। ਪੀਅਰ ਪੋਲੀਵਰ BC ਵਿੱਚ ਇਸ ਮੁਹਿੰਮ ਦੇ 35ਵੇਂ ਦਿਨ ਦੀ ਸ਼ੁਰੂਆਤ ਕਰ ਰਹੇ ਹਨ, ਜਿੱਥੇ ਮੁਕਾਬਲਾ ਹੁਣ ਗਹਿ ਗੱਚ ਹੋਇਆ ਪਿਆ ਹੈ। ਕੰਜ਼ਰਵੇਟਿਵ ਤੇ ਲਿਬਰਲ ਦੋਵੇਂ NDP ਤੋਂ ਕੁਝ ਹੋਰ ਸੀਟਾਂ ਖੋਹਣ ਦੀ ਉਮੀਦ ਕਰ ਰਹੇ ਹਨ। ਪੋਲੀਵਰ ਦਾ ਡੈਲਟਾ ਵਿੱਚ ਇੱਕ ਕੈਨੇਡਾ ਫਸਟ ਰੈਲੀ ਵਿੱਚ ਜਾਣਾ ਵੀ ਤੈਅ ਹੈ, ਇਸ ਤੋਂ ਪਹਿਲਾਂ ਕਿ ਉਹ ਫਾਲਕਨ ਬ੍ਰਿਜ ਵਿੱਚ ਇੱਕ ਸਮਾਗਮ ਲਈ ਅੰਟਾਰੀਓ ਵਾਪਸ ਉਡਾਨ ਭਰ ਕੇ ਆ ਸਕਦੇ ਹਨ। NDP ਆਗੂ ਜਗਮੀਤ ਸਿੰਘ ਉਲਟ ਦਿਸ਼ਾ ਵੱਲ ਜਾ ਰਹੇ ਹਨ। ਦਿਨ ਦੀ ਸ਼ੁਰੂਆਤ ਉਹ ਵਿੰਡਸਰ ਤੋਂ ਤੇ ਲੰਡਨ ਤੋਂ ਕਰਨਗੇ ਤੇ ਉੱਥੋਂ ਰੁਕਣ ਤੋਂ ਬਾਅਦ ਉਹ ਇੱਕਦਮ ਹੀ ਮੈਟਰੋ ਵੈਨਕੂਵਰ ਲਈ ਯੋਜਨਾਬੱਧ ਸਮਾਗਮਾਂ ਲਈ BC ਲਈ ਉਡਾਨ ਭਰ ਜਾਣਗੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਤੋਂ ਕੈਨੇਡਾ ਦੀ ਪ੍ਰਭੂਸੱਤਾ ਲਈ ਖਤਰਾ ਚੋਣਾਂ ਤੇ ਹਾਵੀ ਰਿਹਾ ਹੈ, ਪਰ ਕੈਨੇਡਾ ਦੇ ਅੰਦਰੋਂ ਵੀ ਦੇਸ਼ ਨੂੰ ਇੱਕ ਚੁਣੌਤੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੁਝ ਪੱਛਮੀ ਕੈਨੇਡੀਅਨ ਇੱਕ ਦਹਾਕੇ ਦੇ ਲਿਬਰਲ ਸ਼ਾਸਨ ਤੋਂ ਤੰਗ ਆ ਕੇ ਖੁੱਲ੍ਹ ਕੇ ਵੱਖ ਹੋਣ ਦਾ ਸੱਦਾ ਦੇ ਰਹੇ ਹਨ। ਇਸ ਰੂੜੀਵਾਦੀ ਝੁਕਾਅ ਵਾਲੇ ਸੂਬੇ ਅਲਬਰਟਾ ਵਿੱਚ ਵੰਡ ਦੀ ਸੰਭਾਵਨਾ ਲੰਬੇ ਸਮੇਂ ਤੋਂ ਚਰਚਾ ਦਾ ਵਿਸ਼ਾ ਤਾਂ ਰਹੀ ਹੈ। ਕੈਨੇਡਾ ਨੂੰ 51ਵਾਂ ਅਮਰੀਕੀ ਰਾਜ ਬਣਾਉਣ ਬਾਰੇ ਟਰੰਪ ਦੀਆਂ ਟਿੱਪਣੀਆਂ ਤੇ ਇਸ ਤੋਂ ਬਾਅਦ ਸੋਮਵਾਰ ਨੂੰ ਹੋਣ ਵਾਲੀਆਂ ਫੈਡਰਲ ਚੋਣਾਂ ਤੋਂ ਪਹਿਲਾਂ ਚੋਣਾਂ ਵਿੱਚ ਲਿਬਰਲ ਪਾਰਟੀ ਨੂੰ ਮਿਲ ਰਹੇ ਹੁਲਾਰੇ ਨੇ ਇਸ ਜਿਹੜੀ ਆ ਸੋਚ ਹੈ, ਉਹਨੂੰ ਇੱਕ ਨਵੀਂ ਗਤੀ ਦੇ ਦਿੱਤੀ ਹੈ। ਹਾਲ ਹੀ ਦੇ ਮਹੀਨਿਆਂ ਵਿੱਚ ਵੱਖਵਾਦੀ ਲਹਿਰ ਵਧੀ ਹੈ, ਜਿਸ ਦਾ ਕਾਰਨ ਅਮਰੀਕੀ ਰਾਸ਼ਟਰਪਤੀ ਦੀ ਬਿਆਨਬਾਜ਼ੀ ਹੈ। ਪਰ ਕੁਝ ਲੋਕਾਂ ਦਾ ਮੰਨਣਾ ਹੈ ਕਿ ਸਾਨੂੰ ਇਸ ਵਿੱਚ ਦਿਲਚਸਪੀ ਨਹੀਂ, ਸਾਨੂੰ ਅਲਬਰਟਾ ਦੀ ਪ੍ਰਭੂਸੱਤਾ ਵਿੱਚ ਦਿਲਚਸਪੀ ਹੈ। ਪਹਿਲਾਂ ਤੋਂ ਹੀ ਰਾਜਨੀਤਿਕ ਹਲਕਿਆਂ ਵਿੱਚ ਏਕਤਾ ਤੇ ਸੰਕਟ ਦੀ ਸੰਭਾਵਨਾ ਦੇ ਉੱਤੇ ਹੁਣ ਖੁੱਲ੍ਹ ਕੇ ਚਰਚਾ ਕੀਤੀ ਜਾ ਰਹੀ ਹੈ। ਹੁਣ ਕਿਹਾ ਜਾ ਰਿਹਾ ਹੈ ਕਿ ਵੱਡੀ ਗਿਣਤੀ ਵਿੱਚ ਅਲਬਰਟਾ ਦੇ ਲੋਕ ਲਿਬਰਲ ਸਰਕਾਰ ਦੇ ਅਗਲੇ 4 ਸਾਲਾਂ ਲਈ ਫਿਰ ਚੁਣੇ ਜਾਣ ਤੇ ਉਸ ਦੇ ਨਾਲ ਖੜੇ ਨਹੀਂ ਰਹਿਣਗੇ, ਭਾਵੇਂ ਇਹਦੀ ਅਗਵਾਈ ਕੋਈ ਵੀ ਕਰੇ। ਇਹ ਨਾਰਾਜ਼ਗੀ ਸਾਬਕਾ ਪ੍ਰਧਾਨ ਮੰਤਰੀ ਜਸਟਨ ਟਰੂਡੋ ਦੀ ਲਿਬਰਲ ਸਰਕਾਰ ਦੇ ਅਧੀਨ ਵਧੀ, ਜਿਸ ਨੇ ਵਾਤਾਵਰਣ ਨੀਤੀਆਂ ਨੂੰ ਕੁਝ ਅਲਬਰਟਾ ਵਾਸੀਆਂ ਖੇਤਰ ਦੇ ਆਰਥਿਕ ਵਿਕਾਸ ਤੇ ਸਿੱਧੇ ਹਮਲੇ ਵਜੋਂ ਸਮਝਿਆ ਗਿਆ। ਰਾਸ਼ਟਰੀ ਪੋਲ ਰਿਪਬਲਿਕਨ ਨੂੰ ਹੁਣ ਮਾਰਕ ਕਾਰਨੀ ਦੀ ਅਗਵਾਈ ਹੇਠ ਸੋਮਵਾਰ ਨੂੰ ਚੋਣ ਵਾਲੇ ਦਿਨ ਆਪਣੀ ਲਗਾਤਾਰ ਚੌਥੀ ਜਿੱਤ ਵੱਲ ਵਾਧਾ ਦੱਸ ਰਹੇ ਹਨ। ਇਹ ਅੰਟਾਰੀਓ ਤੇ ਕਿਊਬਿਕ ਵਿੱਚ ਸਮਰਥਨ ਦੇ ਵਾਧੇ ਦੇ ਕਾਰਨ ਹੋ ਰਿਹਾ ਹੈ। ਇਹ ਸੂਬੇ ਜਿੱਥੇ ਆਬਾਦੀ ਦਾ ਬਹੁਤ ਵੱਡਾ ਹਿੱਸਾ ਕੇਂਦਰਿਤ ਹੈ, ਇਸ ਖੇਤਰੀ ਪਾੜੇ ਨੂੰ ਵੀ ਵਧਾ ਦਿੰਦਾ ਹੈ, ਕਿਉਂਕਿ ਇੱਥੇ ਘਣੀ ਵਸੋਂ ਜ਼ਿਆਦਾ ਮੈਂਬਰ ਚੁਣੇ ਜਾਂਦੇ ਹਨ। ਕੁਝ ਇੱਕ ਇੰਟਰਨੈਸ਼ਨਲ ਖਬਰਾਂ ਤੇ ਵੀ ਝਾਤ ਮਾਰਦੇ ਹਾਂ। ਰੂਸ ਨੇ ਕੁਰਸਕ ਜਿਹੜਾ ਖਿੱਤਾ ਹੈ, ਉਹ ਯੂਕਰੇਨ ਤੋਂ ਫਿਰ ਛੁਡਾ ਲੈਣ ਦਾ ਦਾਅਵਾ ਕੀਤਾ ਹੈ। ਰੂਸ ਨੇ ਸ਼ਨੀਚਰਵਾਰ ਨੂੰ ਪੱਛਮੀ ਕੁਰਸਕ ਖੇਤਰ ਦੀ ਯੂਕਰੇਨ ਤੋਂ ਮੁਕੰਮਲ ਆਜ਼ਾਦੀ ਦਾ ਐਲਾਨ ਕੀਤਾ ਅਤੇ ਯੂਕਰੇਨ ਦੀਆਂ ਹਥਿਆਰਬੰਦ ਫੌਜਾਂ ਨੂੰ ਉੱਥੋਂ ਖਦੇੜ ਦੇਣ ਜਾਂ ਖਤਮ ਕਰ ਦੇਣ ਦੇ ਵਿੱਚ ਉੱਤਰੀ ਕੋਰੀਆਈ ਫੌਜਾਂ ਦੀ ਭੂਮਿਕਾ ਦੀ ਸ਼ਲਾਘਾ ਵੀ ਕੀਤੀ। ਖਬਰ ਏਜੰਸੀ ਤਾਸ ਨੇ ਰੂਸੀ ਜਨਰਲ ਗੇਰਾਸਿਮੋਵ ਦੇ ਹਵਾਲੇ ਨਾਲ ਕਿਹਾ ਕਿ ਕੋਰੀਅਨਜ਼ ਪੀਪਲਜ਼ ਆਰਮੀ, ਭਾਵ ਉੱਤਰੀ ਕੋਰੀਆ ਦੇ ਸੈਨਿਕ ਅਤੇ ਉਹਦੇ ਅਧਿਕਾਰੀਆਂ ਨੇ ਰੂਸੀ ਸੈਨਿਕਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਲੜਾਈ ਦਾ ਇਹ ਮਿਸ਼ਨ ਨਿਭਾਉਂਦੇ ਹੋਏ ਯੂਕਰੇਨੀ ਹਮਲੇ ਨੂੰ ਪਿੱਛੇ ਧੱਕਣ ਦੌਰਾਨ ਉੱਚ ਪੇਸ਼ੇਵਰਾਨਾ ਮੁਹਾਰਤ ਦਾ ਪ੍ਰਦਰਸ਼ਨ ਕੀਤਾ ਹੈ। ਲੜਾਈ ਵਿੱਚ ਦ੍ਰਿੜਤਾ, ਹਿੰਮਤ ਅਤੇ ਬਹਾਦਰੀ ਦਾ ਪ੍ਰਦਰਸ਼ਨ ਕੀਤਾ। ਕੁਰਸਕ ਖਿੱਤੇ ਦੇ ਵਿੱਚ ਕੁਝ ਹਿੱਸਿਆਂ ਉੱਤੇ ਅਗਸਤ 2024 ਵਿੱਚ ਯੂਕਰੇਨ ਦੀਆਂ ਫੌਜਾਂ ਨੇ ਘੁਸਪੈਠ ਕਰਦਿਆਂ ਕਬਜ਼ਾ ਕਰ ਲਿਆ ਸੀ। ਯੂਕਰੇਨ ਨੇ ਰੂਸ ਦੇ ਦਾਅਵੇ ਨੂੰ ਰੱਦ ਕਰਦਿਆਂ ਕਿਹਾ ਹੈ ਕਿ ਉਸ ਦੀਆਂ ਫੌਜਾਂ ਹਾਲੇ ਵੀ ਖਿੱਤੇ ਵਿੱਚ ਡਟੀਆਂ ਹੋਈਆਂ ਹਨ। ਖਬਰ ਏਜੰਸੀ AP ਮੁਤਾਬਕ ਯੂਕਰੇਨੀ ਅਧਿਕਾਰੀਆਂ ਨੇ ਕਿਹਾ ਹੈ ਕਿ ਲੜਾਈ ਅਜੇ ਵੀ ਚੱਲ ਰਹੀ ਹੈ। ਦੂਜੇ ਪਾਸੇ ਰੂਸ ਦੇ ਰਾਸ਼ਟਰਪਤੀ ਪੁਤਿਨ ਨੇ ਸਹਿਯੋਗੀ, ਜਿਹੜੇ ਉਹਨਾਂ ਦੇ ਸਹਿਯੋਗੀ ਨੇ ਯੂਰੀ ਉਸਾਕੋਵ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਅਮਰੀਕਾ ਦੇ ਜਿਹੜੇ ਵਿਦੇਸ਼ ਦੂਤ ਨੇ ਸਟੀਵ ਵਿਟਕੌਫ ਅਤੇ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਵਿਚਕਾਰ ਗੱਲਬਾਤ ਬੜੀ ਰਚਨਾਤਮਕ ਤੇ ਲਾਭਦਾਇਕ ਰਹੀ ਹੈ। ਉਹਨਾਂ ਕਿਹਾ ਕਿ ਪੁਤਿਨ ਤੇ ਸਟੀਵ ਵਿਟਕੌਫ ਵਿਚਕਾਰ ਮੁਲਾਕਾਤ ਲਗਭਗ 3 ਘੰਟੇ ਚੱਲਦੀ ਰਹੀ। ਅਮਰੀਕਾ ਨੇ ਮੁਲਾਕਾਤ ਦੌਰਾਨ ਹੋਈ ਚਰਚਾ ਦੇ ਵੇਰਵੇ ਭਾਵੇਂ ਜਾਰੀ ਨਹੀਂ ਕੀਤੇ। ਹਾਲਾਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਹੈ ਕਿ ਰੂਸ ਅਤੇ ਯੂਕਰੇਨ ਵਿਚਕਾਰ ਸ਼ਾਂਤੀ ਸਮਝੌਤੇ ਤੇ ਪਹੁੰਚਣ ਦੀਆਂ ਕੋਸ਼ਿਸ਼ਾਂ ਸਫਲਤਾਪੂਰਵਕ ਅੱਗੇ ਵਧ ਰਹੀਆਂ ਹਨ। ਇਸ ਦੌਰਾਨ ਯੂਕਰੇਨ ਦੇ ਰਾਸ਼ਟਰਪਤੀ ਵਲੋਦੀਮੀਰ ਜ਼ੈਲੈਂਸਕੀ ਨੇ ਸ਼ੁੱਕਰਵਾਰ ਦੇਰ ਰਾਤ ਆਪਣੇ ਵੀਡੀਓ ਸੰਬੋਧਨ ਵਿੱਚ ਕਿਹਾ ਕਿ ਰੂਸ ਤੇ ਬਿਨਾਂ ਸ਼ਰਤ ਜੰਗਬੰਦੀ ਨੂੰ ਸਵੀਕਾਰ ਕਰਨ ਲਈ ਅਸਲ ਦਬਾਅ ਪਾਉਣਾ ਬਣਦਾ ਹੈ। ਅਜਿਹੀਆਂ ਰਿਪੋਰਟਾਂ ਹਨ ਕਿ ਸ਼ਾਂਤੀ ਪ੍ਰਸਤਾਵ ਦੇ ਹਿੱਸੇ ਵਜੋਂ ਅਮਰੀਕਾ ਯੂਕਰੇਨ ਨੂੰ ਰੂਸ ਦੁਆਰਾ ਕਬਜ਼ੇ ਵਾਲੇ ਆਪਣੇ ਖੇਤਰ ਦੇ ਇੱਕ ਵੱਡੇ ਹਿੱਸੇ ਨੂੰ ਛੱਡਣ ਲਈ ਵੀ ਕਹਿ ਸਕਦਾ ਹੈ। ਜਦੋਂ ਤੋਂ ਡੋਨਲਡ ਟਰੰਪ ਦੁਆਰਾ ਅਮਰੀਕਾ ਦੇ ਰਾਸ਼ਟਰਪਤੀ ਜਿਹੜੇ ਆ ਦੁਬਾਰਾ ਬਣੇ ਹੋਏ ਹਨ, ਉਦੋਂ ਤੋਂ ਹੀ ਉਹ ਰੂਸ ਤੇ ਯੂਕਰੇਨ ਵਿਚਕਾਰ ਸ਼ਾਂਤੀ ਪ੍ਰਸਤਾਵ ਬਣਾਉਣ ਦੀ ਕਈ ਕੋਸ਼ਿਸ਼ਾਂ ਕਰ ਚੁੱਕੇ ਹਨ। ਅਗਲੀ ਖਬਰ ਈਰਾਨ ਤੋਂ ਜੀ। ਈਰਾਨ ਦੇ ਬੰਦਰ ਅੱਬਾਸ ਸ਼ਹਿਰ ਦੇ ਸ਼ਾਹਿਦ ਰਜਾਈ ਬੰਦਰਗਾਹ ਦੇ ਉੱਤੇ ਇੱਕ ਧਮਾਕਾ ਹੋਇਆ, ਜਿਸ 'ਚ ਘੱਟੋ ਘੱਟ 4 ਲੋਕਾਂ ਦੀ ਮੌਤ ਹੋ ਗਈ ਤੇ 500 ਲੋਕ ਜਿਹੜੇ ਆ ਉਹ ਜ਼ਖਮੀ ਹੋਏ ਹਨ। ਈਰਾਨ ਦੇ ਰਾਹਤ ਤੇ ਬਚਾਅ ਸੰਗਠਨ ਦੇ ਮੁਖੀ ਨੇ ਹੁਣ ਤੱਕ ਘੱਟੋ ਘੱਟ 4 ਲੋਕਾਂ ਦੀ ਮੌਤ ਦੀ ਪੁਸ਼ਟੀ ਕਰ ਦਿੱਤੀ ਹੈ। ਜ਼ਖਮੀਆਂ ਦੇ ਇਲਾਜ ਲਈ ਸ਼ਹਿਰ ਦੇ ਵੱਖ-ਵੱਖ ਹਸਪਤਾਲਾਂ ਵਿੱਚ ਪ੍ਰਬੰਧ ਕੀਤੇ ਗਏ ਹਨ। ਈਰਾਨ ਦੇ ਸਰਕਾਰੀ ਮੀਡੀਆ ਨੇ ਦੱਸਿਆ ਹੈ ਕਿ ਦੱਖਣੀ ਈਰਾਨ ਦੇ ਸ਼ਾਹਿਦ ਰਜਾਈ ਬੰਦਰਗਾਹ ਤੇ ਇੱਕ ਵੱਡਾ ਧਮਾਕਾ ਹੋਇਆ। ਹਾਲਾਂਕਿ ਧਮਾਕੇ ਦੇ ਕਾਰਨਾਂ ਦਾ ਅਜੇ ਤੱਕ ਪਤਾ ਜਿਹੜਾ ਉਹ ਨਹੀਂ ਲੱਗ ਸਕਿਆ। ਕੁਝ ਖਬਰਾਂ ਭਾਰਤ ਤੋਂ ਲੈਂਦੇ ਹਾਂ ਜੀ। ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਵਿਚਕਾਰ ਤਣਾਅ ਫਿਰ ਤੋਂ ਵਧਣ ਤੋਂ ਬਾਅਦ ਹੁਣ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੀ ਇੱਕ ਪ੍ਰਤੀਕਿਰਿਆ ਦਿੱਤੀ ਹੈ। ਡੋਨਲਡ ਟਰੰਪ ਨੇ ਕਿਹਾ ਕਿ ਮੈਂ ਭਾਰਤ ਦੇ ਬਹੁਤ ਨੇੜੇ ਹਾਂ ਤੇ ਮੈਂ ਪਾਕਿਸਤਾਨ ਦੇ ਵੀ ਬਹੁਤ ਨੇੜੇ ਹਾਂ। ਉਹਨਾਂ ਹਜ਼ਾਰਾਂ ਸਾਲਾਂ ਤੋਂ, ਮੈਨੂੰ ਨਹੀਂ ਪਤਾ ਹਜ਼ਾਰਾਂ ਸਾਲ ਕਿਉਂ ਕਿਹਾ, ਕਿਉਂਕਿ 47 ਤੋਂ ਬਾਅਦ ਹੀ ਕਸ਼ਮੀਰ ਦਾ ਮੁੱਦਾ ਉੱਠਿਆ ਸੀ, ਪਰ ਉਹਨਾਂ ਕਿਹਾ ਕਿ ਉਹ ਹਜ਼ਾਰਾਂ ਸਾਲਾਂ ਤੋਂ ਕਸ਼ਮੀਰ ਨੂੰ ਲੈ ਕੇ ਲੜ ਰਹੇ ਹਨ। ਕਸ਼ਮੀਰ ਮੁੱਦਾ ਹਜ਼ਾਰਾਂ ਸਾਲਾਂ ਤੋਂ ਚੱਲ ਰਿਹਾ ਹੈ ਤੇ ਸ਼ਾਇਦ ਇਹ ਤੋਂ ਵੀ ਹੋਰ ਲੰਬਾ ਚੱਲੇਗਾ। ਉਹਨਾਂ ਕਿਹਾ ਕਿ ਪਹਿਲਗਾਮ ਵਿੱਚ ਇੱਕ ਬੁਰਾ ਹਮਲਾ, ਅੱਤਵਾਦੀ ਹਮਲਾ ਹੋਇਆ ਹੈ ਅਤੇ ਉਸ ਸਰਹੱਦ ਤੇ 1500 ਸਾਲਾਂ ਤੋਂ ਤਣਾਅ ਹੈ। ਇਹ ਇਸ ਤਰ੍ਹਾਂ ਹੀ ਰਿਹਾ ਹੈ, ਪਰ ਮੈਨੂੰ ਯਕੀਨ ਹੈ ਕਿ ਉਹ ਇਹਨੂੰ ਕਿਸੇ ਤਰ੍ਹਾਂ ਹੱਲ ਕਰ ਲੈਣਗੇ। ਮੈਂ ਦੋਵਾਂ ਨੇਤਾਵਾਂ ਨੂੰ ਜਾਣਦਾ ਹਾਂ। ਪਾਕਿਸਤਾਨ ਤੇ ਭਾਰਤ ਵਿਚਕਾਰ ਬਹੁਤ ਤਣਾਅ ਹੈ, ਪਰ ਇਹ ਤਣਾਅ ਹਮੇਸ਼ਾ ਹੀ ਰਿਹਾ ਹੈ। ਉਹਨਾਂ ਦਾ ਗੱਲ ਕਰਨ ਦਾ ਆਪਣਾ ਢੰਗ ਹੈ ਜੀ। ਉਹ ਸੈਂਕੜੇ ਸਾਲਾਂ ਤੋਂ ਗੱਲ ਕਰ ਰਹੇ, 1500 ਸਾਲਾਂ ਤੋਂ ਇਹ ਤਣਾਅ ਹੈ ਕਸ਼ਮੀਰ ਵਾਲਾ, ਜਿਹਦੀ ਸ਼ਾਇਦ ਅਸੀਂ ਭਾਰਤੀ ਹੋਣ ਕਰਕੇ ਪੁਸ਼ਟੀ ਨਹੀਂ ਕਰ ਸਕਦੇ, ਕਿਉਂਕਿ 47 ਦੀ ਵੰਡ ਤੋਂ ਬਾਅਦ ਜਿਸ ਤਰੀਕੇ ਨਾਲ ਪਾਕਿਸਤਾਨ ਨੇ ਪੈਨੀਟ੍ਰੇਟ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਕੁਝ ਹਿੱਸਾ ਜਿਹੜਾ ਕਸ਼ਮੀਰ ਦਾ ਉਹ ਉਹਨਾਂ ਦੇ ਕਬਜ਼ੇ 'ਚ ਆ ਗਿਆ। ਦੋ ਹਿੱਸਿਆਂ 'ਚ ਕਸ਼ਮੀਰ ਵੰਡਿਆ ਗਿਆ, ਜਿਹਨੂੰ ਉਹ ਆਜ਼ਾਦ ਕਸ਼ਮੀਰ ਕਹਿੰਦੇ ਆ ਤੇ ਭਾਰਤ ਵਾਲੇ ਮਕਬੂਜਾ ਕਸ਼ਮੀਰ ਕਹਿੰਦੇ ਆ। ਸੋ ਉੱਥੇ ਇਹ ਜਿਹੜਾ ਤਣਾਅ ਆ ਇਹ ਲਗਾਤਾਰ ਬਣਿਆ ਰਹਿੰਦਾ, ਪਰ ਇਹ 1947 ਤੋਂ ਪੈਦਾ ਹੋਇਆ ਸੀਗਾ। ਪਾਕਿਸਤਾਨ ਦੀ ਇੱਕ ਸਾਬਕਾ ਡਿਪਲੋਮੈਟ ਹੈ ਜੀ ਮਲੀਹਾ ਲੋਧੀ, ਜਿਹੜੀ ਯੂਐਨ 'ਚ ਰਹੇ ਨੇ। ਉਹਨਾਂ ਨੇ ਅਲ ਜਜ਼ੀਰਾ, ਜਿਹੜਾ ਮਿਡਲ ਈਸਟ ਦਾ ਇੱਕ ਚੈਨਲ ਹੈ ਕੁਵੈਤ ਦਾ, ਉਹਦੇ ਨਾਲ ਗੱਲ ਕਰਦਿਆਂ ਕਿਹਾ ਕਿ ਪਾਕਿਸਤਾਨ ਵਿੱਚ ਇੱਕ ਉਦਾਸੀ ਭਰਿਆ ਮਾਹੌਲ ਬਣਿਆ ਹੋਇਆ ਹੈ। ਅੱਗੇ ਕੀ ਹੋਵੇਗਾ ਇਸ ਬਾਰੇ ਬਹੁਤ ਜ਼ਿਆਦਾ ਚਿੰਤਾ ਹੈ। ਅਸੀਂ ਇਸ ਪੂਰੇ ਸੰਕਟ ਦੀ, ਇੱਕ ਪੂਰੇ ਸੰਕਟ ਦੀ ਦਹਿਲੀਜ਼ ਦੇ ਉੱਤੇ ਖੜ੍ਹੇ ਹਾਂ। ਉਸਨੇ ਇਹ ਵੀ ਕਿਹਾ ਕਿ ਦੋਵਾਂ ਦੇਸ਼ਾਂ ਵਿਚਕਾਰ ਜਿਹੜਾ ਤਣਾਅ ਹੈ ਇਸ ਨੇ ਇਸ ਖੇਤਰ ਨੂੰ ਇੱਕ ਅਣਜਾਣ ਖਤਰੇ ਵੱਲ ਧੱਕ ਦਿੱਤਾ ਹੈ। ਲੋਧੀ ਨੇ ਕਿਹਾ ਹੈ ਕਿ ਪਰਮਾਣੂ ਗੁਆਂਢੀ ਇੱਕ ਹੋਰ ਖਤਰਨਾਕ ਟਕਰਾਅ ਦੇ ਕੰਢੇ ਹਨ, ਇਸ ਲਈ ਕਈ ਤਰ੍ਹਾਂ ਦੇ ਡਰ ਹਨ, ਖਾਸ ਕਰਕੇ ਪ੍ਰਧਾਨ ਮੰਤਰੀ ਮੋਦੀ ਦੇ ਨਾਲ-ਨਾਲ ਭਾਰਤੀ ਮੀਡੀਆ ਦੇ ਭੜਕਾਊ ਭਾਸ਼ਣਾਂ ਦੇ ਕਾਰਨ ਇਹ ਸਭ ਹੋ ਰਿਹਾ, ਮਦੀਹਾ ਲੋਧੀ ਨੇ ਕਿਹਾ। ਪਰ ਆਪਾਂ ਜੇ ਕਿਤੇ ਮਦੀਹਾ ਲੋਧੀ ਦੇ ਦਿੱਤੇ ਹੋਏ ਪੁਰਾਣੇ ਭਾਸ਼ਣ, ਖਾਸ ਕਰਕੇ ਜਦੋਂ ਉਹ ਯੂਐਨ ਵਿੱਚ ਡਿਪਲੋਮੈਟ ਦੇ ਤੌਰ ਤੇ ਕੰਮ ਕਰਦੇ ਸਨ, ਤੇ ਵੇਖੀਏ ਤੇ ਉਹ ਵੀ ਜ਼ਹਿਰੀਲੇ ਤੇ ਇੱਕ ਦੂਜੇ ਤਰੀ ਤਣਾਅ ਵਧਾਉਣ ਵਾਲੇ ਹੀ ਸਨ। ਸੋ ਹੁਣ ਇਹ ਜਿਹੜੀ ਸਾਬਕਾ ਰਾਜਦੂਤ ਹੈ, ਉਹਨੇ ਜ਼ੋਰ ਦੇ ਕੇ ਕਿਹਾ ਹੈ ਕਿ ਇਸ ਬਿਆਨਬਾਜ਼ੀ ਕਾਰਨ ਇਹ ਡਰ ਬਣਿਆ ਹੋਇਆ ਹੈ ਕਿ ਭਾਰਤ ਪਾਕਿਸਤਾਨ ਦੇ ਵਿਰੁੱਧ ਕੋਈ ਸਿੱਧੀ ਕਾਰਵਾਈ ਕਰ ਸਕਦਾ ਹੈ। ਉਹਨੇ ਕਿਹਾ ਕਿ ਇਹਦੇ ਨਤੀਜੇ ਵਜੋਂ ਪਾਕਿਸਤਾਨ ਵੱਲੋਂ ਵੀ ਇੱਕ ਬਹੁਤ ਮਜ਼ਬੂਤ ਤੇ ਜ਼ਬਰਦਸਤ ਜਵਾਬ ਦਿੱਤਾ ਜਾਏਗਾ। ਲੋਧੀ ਨੇ ਇਹ ਸਿੱਟਾ ਕੱਢਿਆ, ਇਸ ਲਈ ਡਰ ਤੇ ਡਰ ਅਸਲ ਵਿੱਚ ਇਸ ਤੱਥ ਤੇ ਕੇਂਦਰ ਹੈ ਕਿ ਅਸੀਂ ਇੱਕ ਪੂਰੇ ਸੰਕਟ ਦੀ ਦਹਿਲੀਜ਼ ਉੱਤੇ ਖੜ੍ਹੇ ਹਾਂ। ਅੱਜ ਪ੍ਰਕਾਸ਼ਿਤ ਇੱਕ ਸੰਪਾਦਕੀ ਵਿੱਚ ਪਾਕਿਸਤਾਨ ਦੇ ਡਾਨ ਨਿਊਜ਼ ਆਊਟਲੈਟ ਨੇ ਵੀ ਕਿਹਾ ਹੈ ਕਿ ਹੁਣ ਕੂਟਨੀਤੀ ਨੂੰ ਇੱਕ ਮੌਕਾ ਦੇਣ ਦਾ ਸਮਾਂ ਆ ਗਿਆ ਹੈ, ਕਿਉਂਕਿ ਨਾ ਤਾਂ ਪਾਕਿਸਤਾਨ ਤੇ ਨਾ ਹੀ ਭਾਰਤ ਜੰਗ ਬਰਦਾਸ਼ਤ ਕਰ ਸਕਦੇ ਹਨ। ਸੰਪਾਦਕੀ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਇਹ ਉਪ ਮਹਾਦੀਪ ਵਿੱਚ ਖਤਰਨਾਕ ਸਮਾਂ ਹੈ ਅਤੇ ਪਾਕਿਸਤਾਨ ਤੇ ਭਾਰਤ ਦੋਵਾਂ ਨੂੰ ਸੰਜਮ ਦਿਖਾਉਣ ਤੇ ਪਹਿਲਗਾਮ ਤੋਂ ਬਾਅਦ ਆਪਣੇ ਵਿਕਾਸ ਨੂੰ ਸਮਝਦਾਰੀ ਨਾਲ ਸੰਭਾਲਣ ਦੀ ਲੋੜ ਹੈ। ਸੰਪਾਦਕੀ ਵਿੱਚ ਕਿਹਾ ਗਿਆ ਹੈ ਕਿ ਦੁੱਖ ਦੀ ਗੱਲ ਤਾਂ ਇਹ ਹੈ ਕਿ ਭਾਰਤ ਨੇ ਸੈਲਾਨੀਆਂ ਦੀ ਬੇਰਹਿਮੀ ਨਾਲ ਹੱਤਿਆ ਵਿੱਚ ਇਸ ਦੇਸ਼ ਦੀ, ਯਾਨੀ ਕਿ ਪਾਕਿਸਤਾਨ ਦੀ ਸ਼ਮੂਲੀਅਤ ਦੇ ਭਰੋਸੇਯੋਗ ਸਬੂਤ ਪ੍ਰਦਾਨ ਕੀਤੇ ਤੋਂ ਬਿਨਾਂ ਹੀ ਇਸ ਦੁਖਾਂਤ ਲਈ ਪਾਕਿਸਤਾਨ ਨੂੰ ਜ਼ਿੰਮੇਵਾਰ ਠਹਿਰਾ ਕੇ ਗੱਲ ਨੂੰ ਅੱਗੇ ਵਧਾ ਦਿੱਤਾ ਹੈ। ਇੱਕ ਬਿਆਨ RSS ਦੇ ਮੁਖੀ ਮੋਹਨ ਭਾਗਵਤ ਦਾ ਵੀ ਆਇਆ। ਮੋਹਨ ਭਾਗਵਤ ਨੇ ਪਹਿਲਗਾਮ ਹਮਲੇ ਦੇ ਬਾਅਦ ਪਾਕਿਸਤਾਨ ਬਾਰੇ ਬਿਆਨ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਸਾਡੇ ਧਰਮ ਗ੍ਰੰਥਾਂ ਦੇ ਅਰਥਾਂ ਨੂੰ ਸਾਡੇ ਸਮਾਜ ਵਿੱਚ ਸਹੀ ਢੰਗ ਨਾਲ ਪੇਸ਼ ਕੀਤਾ ਜਾਣਾ ਚਾਹੀਦਾ ਹੈ। ਅਹਿੰਸਾ ਸਾਡਾ ਸੁਭਾਅ ਹੈ, ਪਰ ਸਾਡੀ ਅਹਿੰਸਾ ਲੋਕਾਂ ਨੂੰ ਬਦਲਣ ਵਾਲੀ ਹੈ। ਜ਼ਿਆਦਾਤਰ ਲੋਕ ਬਦਲ ਵੀ ਜਾਂਦੇ ਹਨ, ਪਰ ਕੁਝ ਲੋਕ ਨਹੀਂ ਬਦਲਦੇ। ਉਹਨਾਂ ਲਈ ਕੀ ਕੀਤਾ ਜਾਣਾ ਚਾਹੀਦਾ ਹੈ? ਉਹ ਕਹਿੰਦੇ, ਜਿਵੇਂ ਮੈਂ ਬੰਬੇ ਵਿੱਚ ਦਿੱਤੇ ਆਪਣੇ ਭਾਸ਼ਣ ਵਿੱਚ ਰਾਵਣ ਦਾ ਜ਼ਿਕਰ ਕੀਤਾ ਸੀ। ਰਾਵਣ ਕੋਲ ਸਭ ਕੁਝ ਸੀ, ਪਰ ਉਸ ਦਾ ਸਰੀਰ ਤੇ ਬੁੱਧੀ ਕੋਈ ਭਲਾਈ ਦਾ ਕੰਮ ਨਹੀਂ ਸੀ ਕਰ ਸਕਦੇ, ਕੋਈ ਭਲਾਈ ਨਹੀਂ ਸੀ ਲਿਆ ਸਕਦੇ। ਇਸ ਲਈ ਉਹਨੂੰ ਮਾਰਨਾ ਹੀ ਚੰਗਾ ਸੀ। ਗੁੰਡਾਗਰਦੀ ਵਿੱਚ ਸ਼ਾਮਲ ਲੋਕਾਂ ਨੂੰ ਸਬਕ ਸਿਖਾਉਣ ਦੀ ਵੀ ਲੋੜ ਹੁੰਦੀ ਹੈ, ਜਿਨ੍ਹਾਂ ਦਾ ਕੋਈ ਇਲਾਜ ਹੀ ਨਹੀਂ ਹੁੰਦਾ। ਉਹਨਾਂ ਨੂੰ ਉੱਥੇ ਭੇਜਿਆ ਜਾਣਾ ਚਾਹੀਦਾ ਹੈ ਜਿੱਥੇ ਉਹਨਾਂ ਨੂੰ ਉੱਥੇ ਭੇਜਿਆ ਜਾਂਦਾ ਹੈ ਜਿੱਥੇ ਉਹਨਾਂ ਨੂੰ ਭੇਜਿਆ ਜਾਣਾ ਚਾਹੀਦਾ ਹੈ। ਅਸੀਂ ਕਦੇ ਵੀ ਆਪਣੇ ਗੁਆਂਢੀਆਂ ਦਾ ਅਪਮਾਨ ਜਾਂ ਨੁਕਸਾਨ ਨਹੀਂ ਕਰਦੇ, ਪਰ ਜੇ ਕੋਈ ਇਸ ਤਰ੍ਹਾਂ ਅੱਗੇ ਆ ਹੀ ਜਾਵੇ ਤਾਂ ਫਿਰ ਰਾਜਾ ਕੀ ਕਰ ਸਕਦਾ ਹੈ? ਰਾਜੇ ਦਾ ਫਰਜ਼ ਹੈ ਕਿ ਉਹ ਆਪਣੀ ਪਰਜਾ ਦੀ ਰੱਖਿਆ ਕਰੇ ਤੇ ਰਾਜਾ ਇਹ ਕਰੇਗਾ। ਹਿੰਸਾ ਸਾਡਾ ਮੂਲ ਸੁਭਾਅ ਹੈ, ਪਰ ਕੁਝ ਲੋਕ ਵਿਗੜ ਗਏ ਹਨ। ਸੰਘ ਮੁਖੀ ਨੇ ਕਿਹਾ ਕਿ ਜੇਕਰ ਅਸੀਂ ਇਕਜੁੱਟ ਹਾਂ ਤਾਂ ਕੋਈ ਵੀ ਸਾਡੇ ਵੱਲ ਮਾੜੇ ਇਰਾਦਿਆਂ ਨਾਲ ਵੇਖਣ ਦੀ ਹਿੰਮਤ ਨਹੀਂ ਕਰ ਸਕਦਾ ਅਤੇ ਜੇਕਰ ਕੋਈ ਅਜਿਹਾ ਕਰਦਾ ਹੈ ਤਾਂ ਉਸ ਦੀਆਂ ਅੱਖਾਂ ਕੱਢ ਦਿੱਤੀਆਂ ਜਾਣਗੀਆਂ। ਸਾਨੂੰ ਇੱਕ ਸਖਤ ਪ੍ਰਕਿਰਿਆ ਦੀ ਉਮੀਦ ਹੈ। ਉਹਨਾਂ ਕਿਹਾ ਕਿ ਕਿਸੇ ਨਾਲ ਨਫ਼ਰਤ ਕਰਨਾ ਜਾਂ ਦੁਸ਼ਮਣੀ ਰੱਖਣਾ ਸਾਡੇ ਸੁਭਾਅ ਵਿੱਚ ਨਹੀਂ ਹੈ।
ਪਰ ਚੁੱਪਚਾਪ ਨੁਕਸਾਨ ਸਹਿਣਾ ਵੀ ਸਾਡੇ ਸੁਭਾਅ ਦਾ ਹਿੱਸਾ ਨਹੀਂ ਹੈ। ਇੱਕ ਸੱਚਮੁੱਚ ਅਹਿੰਸਕ ਵਿਅਕਤੀ ਨੂੰ ਮਜ਼ਬੂਤ ਵੀ ਹੋਣਾ ਚਾਹੀਦਾ ਹੈ। ਜੇ ਤਾਕਤ ਨਹੀਂ ਹੈ ਤਾਂ ਕੋਈ ਫਿਰ ਬਦਲ ਨਹੀਂ ਹੈ, ਪਰ ਜਦੋਂ ਤਾਕਤ ਹੈ ਤਾਂ ਇਹ ਲੋੜ ਪੈਣ ਤੇ ਦਿਖਾਈ ਵੀ ਦੇਣੀ ਚਾਹੀਦੀ ਹੈ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਨੇ ਕਿਹਾ ਹੈ ਕਿ ਪਹਿਲਗਾਮ ਵਿੱਚ ਹੋਏ ਹਮਲੇ ਤੋਂ ਬਾਅਦ ਭਾਰਤ ਨੇ ਬੇਬੁਨਿਆਦ ਦੋਸ਼ ਲਗਾਏ ਹਨ, ਪਰ ਇਹ ਸਭ ਕੁਝ ਹੁਣ ਬੰਦ ਹੋਣਾ ਚਾਹੀਦਾ ਹੈ। ਅਸੀਂ ਮਾਮਲੇ ਦੀ ਨਿਰਪੱਖ ਜਾਂਚ ਵਿੱਚ ਸਹਿਯੋਗ ਕਰਨ ਲਈ ਤਿਆਰ ਹਾਂ। ਸ਼ਾਹਬਾਜ਼ ਸ਼ਰੀਫ ਨੇ ਕਿਹਾ ਹੈ ਕਿ ਫੌਜ ਸਰਹੱਦਾਂ ਦੀ ਰਾਖੀ ਲਈ ਤਿਆਰ ਬਰ ਤਿਆਰ ਹੈ ਅਤੇ ਅਸੀਂ ਇਸ ਬਾਰੇ ਕੋਈ ਵੀ ਗਲਤਫਹਿਮੀ ਵਿੱਚ ਨਹੀਂ ਰਹਿਣਾ ਚਾਹੁੰਦੇ ਤੇ ਸਭ ਨੂੰ ਦੱਸਣਾ ਚਾਹੁੰਦੇ ਹਾਂ। ਉਹਨਾਂ ਕਿਹਾ ਕਿ ਸਾਡੀ ਇੱਛਾ ਹੈ, ਇਹ ਸਾਡੀ ਇੱਛਾ ਹੈ, ਪਰ ਇਹਨੂੰ ਸਾਡੀ ਕਮਜ਼ੋਰੀ ਨਾ ਸਮਝਿਆ ਜਾਵੇ। ਸ਼ਾਹਬਾਜ਼ ਸ਼ਰੀਫ ਨੇ ਕਿਹਾ ਕਿ ਪਾਕਿਸਤਾਨ ਹਰ ਕੀਮਤ ਤੇ ਆਪਣੀ ਪ੍ਰਭੂਸੱਤਾ ਤੇ ਸੁਰੱਖਿਆ ਦੀ ਰਾਖੀ ਕਰੇਗਾ। ਪਾਕਿਸਤਾਨ ਫੌਜ ਦੇ ਮੁਖੀ ਜਨਰਲ ਅਸੀਮ ਮੁਨੀਰ ਨੇ ਸ਼ਨੀਚਰਵਾਰ ਨੂੰ ਇੱਕ ਵਾਰ ਫਿਰ ਦੋ ਰਾਸ਼ਟਰੀ ਸਿਧਾਂਤ ਨੂੰ ਦੁਹਰਾਉਂਦੇ ਹੋਏ ਕਿਹਾ ਕਿ ਮੁਸਲਮਾਨ ਤੇ ਹਿੰਦੂ ਦੋ ਵੱਖ-ਵੱਖ ਰਾਸ਼ਟਰ ਹਨ। ਮੁਨੀਰ ਖੈਬਰ ਪਖਤੂਨਖਵਾ ਸੂਬੇ ਵਿੱਚ ਕਾਕੁਲ ਇਲਾਕੇ ਵਿੱਚ ਪਾਕਿਸਤਾਨ ਮਿਲਟਰੀ ਅਕਾਦਮੀ PMA ਵਿੱਚ ਕੈਡਟਾਂ ਦੀ ਪਾਸਿੰਗ ਆਊਟ ਪਰੇਡ ਨੂੰ ਸੰਬੋਧਨ ਕਰ ਰਹੇ ਸਨ। ਉਹਨਾਂ ਨੇ ਕਿਹਾ ਕਿ ਮੁਸਲਮਾਨ ਜੀਵਨ ਦੇ ਹਰ ਪਹਿਲੂ, ਧਰਮ, ਰੀਤੀ ਰਿਵਾਜ, ਪਰੰਪਰਾ ਤੇ ਸੋਚ ਵਿੱਚ ਹਿੰਦੂਆਂ ਤੋਂ ਵੱਖਰੇ ਹਨ। ਸਾਡੇ ਪੁਰਖਿਆਂ ਨੇ ਪਾਕਿਸਤਾਨ ਬਣਾਉਣ ਲਈ ਬਹੁਤ ਕੁਰਬਾਨੀਆਂ ਦਿੱਤੀਆਂ ਹਨ। ਅਸੀਂ ਜਾਣਦੇ ਹਾਂ ਕਿ ਇਹਦੀ ਰੱਖਿਆ ਕਿਵੇਂ ਕਰਨੀ ਹੈ। ਸਮਝ ਨਹੀਂ ਆਉਂਦੀ ਕਿ ਇੱਕ ਜਨਰਲ ਨੂੰ ਇਹੋ ਜਿਹੇ ਨਫ਼ਰਤ ਵਾਲੇ ਭਾਸ਼ਣ ਦੇਣ ਦੀ ਕੀ ਜ਼ਰੂਰਤ ਹੈ। ਜਦੋਂ ਫੌਜੀ ਵਰਦੀ ਵਿੱਚ ਹੁੰਦਾ ਹੈ ਤਾਂ ਆਪਣੇ ਦੇਸ਼ ਦੀ ਗੱਲ ਤਾਂ ਕਰੇ, ਪਰ ਧਰਮਾਂ ਵਿੱਚ ਦਖਲ ਦੇਣ ਦਾ ਉਹਦਾ ਜਿਹੜਾ ਇਹ ਕੰਮ ਹੈ, ਇਹ ਬੜਾ ਘਾਤਕ ਜਿਹੜਾ ਉਹ ਸਿੱਧ ਹੋ ਸਕਦਾ ਹੈ। ਦੂਜੇ ਪਾਸੇ ਲੰਡਨ ਵਿੱਚ ਪਾਕਿਸਤਾਨ ਹਾਈ ਕਮਿਸ਼ਨ ਦੇ ਬਾਹਰ ਇੱਕ ਸੀਨੀਅਰ ਪਾਕਿਸਤਾਨੀ ਫੌਜੀ ਅਧਿਕਾਰੀ ਨੇ ਪਹਿਲਗਾਮ ਹਮਲੇ ਨੂੰ ਲੈ ਕੇ ਲੰਡਨ ਵਿੱਚ ਪਾਕਿਸਤਾਨ ਹਾਈ ਕਮਿਸ਼ਨ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਜਿਹੜੇ ਭਾਰਤੀ ਲੋਕ ਸੀ, ਉਹਨਾਂ ਨੂੰ ਡਰਾਉਣ ਤੇ ਧਮਕਾਉਣ ਦੀ ਕੋਸ਼ਿਸ਼ ਕੀਤੀ ਹੈ। ਇੰਨਾ ਹੀ ਨਹੀਂ, ਇਸ ਅਧਿਕਾਰੀ ਨੇ ਆਪਣੇ ਹੱਥ ਵਿੱਚ ਭਾਰਤੀ ਹਵਾਈ ਸੈਨਾ ਦੇ ਗਰੁੱਪ ਕੈਪਟਨ ਅਭਿਨੰਦਨ ਜਿਹੜਾ ਸੀਗਾ ਉਹਦਾ ਪੋਸਟਰ ਫੜਿਆ ਹੋਇਆ ਸੀ, ਜਿਸ ਨੂੰ ਫਰਵਰੀ 2019 ਵਿੱਚ ਪਾਕਿਸਤਾਨੀ ਫੌਜ ਨੇ ਬੰਦੀ ਬਣਾ ਲਿਆ ਸੀ। ਇਸ ਪੋਸਟਰ ਦੇ ਥੱਲੇ ਇਹ ਵੀ ਲਿਖਿਆ ਹੋਇਆ ਸੀ, "ਚਾਹ ਬਹੁਤ ਸਵਾਦੀ ਹੈ।" ਇਹ ਵੀਡੀਓ ਕਲਿੱਪ ਸ਼ਨੀਵਾਰ ਸਵੇਰ ਤੋਂ ਹੀ ਵਾਇਰਲ ਹੋ ਰਿਹਾ ਹੈ। 5 ਸਕਿੰਟ ਦੀ ਇਸ ਕਲਿੱਪ ਵਿੱਚ ਲੰਡਨ ਵਿੱਚ ਪਾਕਿਸਤਾਨੀ ਹਾਈ ਕਮਿਸ਼ਨਰ ਦੇ ਫੌਜ ਅਤੇ ਹਵਾਈ ਸੈਨਾ ਦੇ ਸਲਾਹਕਾਰ ਕਰਨਲ ਤੈਮੂਰ ਰਾਹਤ ਨੂੰ ਦੂਤਾਵਾਸ ਦੀ ਬਾਲਕੋਨੀ ਵਿੱਚ ਖੜੇ ਹੋ ਕੇ ਪ੍ਰਦਰਸ਼ਨਕਾਰੀਆਂ ਵੱਲ ਗਲਾ ਵੱਢਣ ਵਾਲਾ ਇਸ਼ਾਰਾ ਕਰਦੇ ਵਿਖਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਵੀਡੀਓ ਸ਼ੁੱਕਰਵਾਰ ਦਾ ਹੈ, ਜਦੋਂ ਭਾਰਤੀ ਭਾਈਚਾਰੇ ਦੇ ਵੱਡੀ ਗਿਣਤੀ ਵਿੱਚ ਲੋਕ ਦੂਤਾਵਾਸ ਦੇ ਬਾਹਰ ਸ਼ਾਂਤੀਪੂਰਵਕ ਵਿਰੋਧ ਪ੍ਰਦਰਸ਼ਨ ਕਰਨ ਲਈ ਇਕੱਠੇ ਹੋਏ ਸਨ। ਰਿਪੋਰਟ ਅਨੁਸਾਰ 500 ਤੋਂ ਵੱਧ ਬ੍ਰਿਟਿਸ਼ ਭਾਰਤੀਆਂ ਨੇ ਵਿਰੋਧ ਪ੍ਰਦਰਸ਼ਨ ਵਿੱਚ ਹਿੱਸਾ ਲਿਆ। ਉਹਨਾਂ ਨੇ ਪਹਿਲਗਾਮ ਹਮਲੇ ਤੇ ਪੀੜਤਾਂ ਲਈ ਇਨਸਾਫ ਦੀ ਮੰਗ ਕਰਦੇ ਹੋਏ ਭਾਰਤੀ ਝੰਡੇ, ਬੈਨਰ ਤੇ ਪੋਸਟਰ ਫੜੇ ਹੋਏ ਸਨ। ਵੀਡੀਓ ਸਾਹਮਣੇ ਆਉਣ ਤੋਂ ਬਾਅਦ ਸੋਸ਼ਲ ਮੀਡੀਆ ਤੇ ਲੋਕਾਂ ਨੇ ਇਹਨੂੰ ਇੱਕ ਘਿਨਾਉਣਾ ਤੇ ਬੇਸ਼ਰਮ ਭਰਿਆ ਵਿਵਹਾਰ ਕਿਹਾ ਹੈ। ਲੋਕਾਂ ਨੇ ਕਿਹਾ ਹੈ ਕਿ ਉਹ ਡਿਪਲੋਮੈਟ ਦੇ ਸੂਟ ਵਿੱਚ ਇੱਕ ਅੱਤਵਾਦੀ ਹੈ। ਇਸ ਦੇ ਨਾਲ ਹੀ ਇੱਕ ਯੂਜ਼ਰ ਨੇ ਪੁੱਛਿਆ ਹੈ ਕਿ ਪਾਕਿਸਤਾਨ ਅਭਿਨੰਦਨ ਦੀ ਤਸਵੀਰ ਬਾਰ-ਬਾਰ ਕਿਉਂ ਦਿਖਾਉਂਦਾ ਹੈ।
ਉਸਨੇ ਤਾਂ ਭਾਰਤ ਦੇ ਦਬਾਅ ਹੇਠ ਅਭਿਨੰਦਨ ਨੂੰ ਵਾਪਸ ਭੇਜ ਦਿੱਤਾ ਸੀ। ਇਹ ਪਾਕਿਸਤਾਨ ਲਈ ਇੱਕ ਹਾਰ ਸੀ, ਕੋਈ ਜਿੱਤ ਦਾ ਸੰਕਲਪ ਨਹੀਂ ਸੀ। ਫਿਰੋਜ਼ਪੁਰ ਵਿੱਚ ਭਾਰਤ ਪਾਕਿਸਤਾਨ ਸਰਹੱਦ ਤੇ ਉੱਤੋਂ ਫੜਿਆ ਗਿਆ BSF ਦਾ ਜਵਾਨ 72 ਘੰਟੇ ਤੋਂ ਬਾਅਦ ਵੀ ਪਾਕਿਸਤਾਨੀ ਰੇਂਜਰਾਂ ਦੀ ਹਿਰਾਸਤ ਵਿੱਚ ਹੈ। ਤਿੰਨ ਫਲੈਗ ਮੀਟਿੰਗਾਂ ਹੋ ਚੁੱਕੀਆਂ ਨੇ ਉਹਨੂੰ ਰਿਹਾ ਕਰਾਉਣ ਲਈ, ਪਰ ਉਸ ਤੋਂ ਬਾਅਦ ਵੀ ਉਹਨੂੰ ਰਿਹਾ ਨਹੀਂ ਕੀਤਾ ਗਿਆ। ਪਾਕਿਸਤਾਨੀ ਅਧਿਕਾਰੀਆਂ ਨੇ ਸਿਪਾਹੀ ਨੂੰ ਰਿਹਾ ਕਰਨ ਤੋਂ ਇਨਕਾਰ ਕੀਤਾ ਹੈ। ਉਹਨਾਂ ਕਿਹਾ ਕਿ ਜਦੋਂ ਤੱਕ ਉਹਨਾਂ ਨੂੰ ਹਾਈ ਕਮਾਂਡ ਤੋਂ ਹੁਕਮ ਨਹੀਂ ਮਿਲਦੇ, ਉਹ ਸਿਪਾਹੀ ਨੂੰ ਰਿਹਾ ਨਹੀਂ ਕਰਨਗੇ। ਦੂਜੇ ਪਾਸੇ ਸ਼ੁੱਕਰਵਾਰ ਸ਼ਾਮ ਨੂੰ BSF ਦੇ ਡਾਇਰੈਕਟਰ ਜਨਰਲ ਦਲਜੀਤ ਸਿੰਘ ਚੌਧਰੀ ਨੇ ਕੇਂਦਰੀ ਗ੍ਰਹਿ ਸਕੱਤਰ ਗੋਵਿੰਦ ਮੋਹਨ ਨਾਲ ਸਿਪਾਹੀ ਨੂੰ ਰਿਹਾ ਕਰਾਉਣ ਲਈ ਗੱਲਬਾਤ ਕੀਤੀ ਹੈ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਦੋਵਾਂ ਦੇਸ਼ਾਂ ਵਿਚਕਾਰ ਤਣਾਅ ਕਾਰਨ ਪੀਕੇ ਸਿੰਘ ਦੀ ਰਿਹਾਈ ਵਿੱਚ ਦੇਰੀ ਹੋ ਰਹੀ ਹੈ। ਪਿਛਲੇ ਦਿਨੀ ਪੀਕੇ ਸਾਹੂ ਹੈ ਇਹਨਾਂ ਦਾ ਨਾਂ ਜੀ, ਗਲਤੀ ਨਾਲ ਸਰਹੱਦ ਪਾਰ ਕਰ ਗਿਆ ਸੀ, ਜਿਸ ਤੋਂ ਬਾਅਦ ਉਹਨੂੰ ਪਾਕਿਸਤਾਨ ਰੇਂਜਰ ਨੇ ਫੜ ਲਿਆ ਸੀ, ਪਰ ਉਸ ਨੂੰ ਹਾਲੇ ਤੱਕ ਰਿਹਾ ਨਹੀਂ ਕੀਤਾ ਗਿਆ। ਇੱਕ ਪਾਸੇ ਦੋਵਾਂ ਦੇਸ਼ਾਂ ਵਿਚਕਾਰ ਤਣਾਅ ਵਧਿਆ ਹੋਇਆ ਹੈ ਤੇ ਦੂਜੇ ਪਾਸੇ ਪਾਕਿਸਤਾਨ ਰੇਂਜਰ ਨੇ ਹਾਈ ਕਮਾਂਡ ਦਾ ਹੁਕਮ ਨਾ ਮਿਲਣ ਤੱਕ ਜਵਾਨ ਨੂੰ ਰਿਹਾ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਵੱਲੋਂ ਜਿਹੜੀ ਇੰਡਸ ਵਾਟਰ ਟ੍ਰੀਟੀ ਹੈ, ਉਹਨੂੰ ਮੁਅੱਤਲ ਕਰਨ ਦੇ ਫੈਸਲੇ ਦੇ ਉੱਤੇ ਤਿੱਖਾ ਪ੍ਰਤੀਕਰਮ ਦਿੰਦਿਆਂ ਪਾਕਿਸਤਾਨ ਪੀਪਲਜ਼ ਪਾਰਟੀ ਦੇ ਚੇਅਰਮੈਨ ਜਿਹੜੇ ਨੇ ਬਿਲਾਵਲ ਭੁੱਟੋ ਜ਼ਰਦਾਰੀ, ਉਹਨਾਂ ਨੇ ਧਮਕੀ ਦਿੱਤੀ ਹੈ ਕਿ ਜੇ ਪਾਣੀ ਰੋਕਿਆ ਗਿਆ ਤਾਂ ਦਰਿਆਵਾਂ ਵਿੱਚ ਖੂਨ ਵਵੇਗਾ। ਬਿਲਾਵਲ ਨੇ ਆਪਣੇ ਜੱਦੀ ਸਿੰਧ ਸੂਬੇ ਦੇ ਸੁੱਕਰ ਇਲਾਕੇ ਵਿੱਚ ਇੱਕ ਜਨਤਕ ਰੈਲੀ ਨੂੰ ਸੰਬੋਧਨ ਕਰਦਿਆਂ ਕਿਹਾ, ਸਿੰਧ ਦਰਿਆ ਸਾਡਾ ਹੈ ਅਤੇ ਸਾਡਾ ਹੀ ਰਹੇਗਾ। ਜਾਂ ਤਾਂ ਸਾਡਾ ਪਾਣੀ ਇਸ ਵਿੱਚੋਂ ਵਹੇਗਾ ਜਾਂ ਫਿਰ ਉਹਨਾਂ ਦਾ ਖੂਨ। ਸਿੰਧ ਦਰਿਆ ਸਿੰਧ ਸੂਬੇ ਵਿੱਚੋਂ ਵਗਦਾ ਹੈ ਅਤੇ ਸਿੰਧ ਘਾਟੀ ਸੱਭਿਅਤਾ ਦਾ ਸ਼ਹਿਰ ਮੋਹਿੰਜੋਦਾੜੋ ਇਸ ਦੇ ਕੰਢਿਆਂ ਤੇ ਵਸਿਆ ਹੋਇਆ ਹੈ ਤੇ ਵਧਿਆ ਫੁੱਲਿਆ ਹੈ। ਬਿਲਾਵਲ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦਾਅਵਾ ਕੀਤਾ ਹੈ ਕਿ ਉਹ ਭਾਰਤ ਜਿਹੜਾ ਹੈ ਉਹ ਹਜ਼ਾਰਾਂ ਸਾਲ ਪੁਰਾਣੀ ਸੱਭਿਅਤਾ ਦਾ ਵਾਰਸ ਹੈ, ਪਰ ਉਹ ਸੱਭਿਅਤਾ ਲੜਕਾਣਾ ਤੇ ਮੋਹਿੰਜੋਦਾੜੋ ਵਿੱਚ ਹੈ। ਅਸੀਂ ਇਹਦੇ ਸੱਚੇ ਰਖਵਾਲੇ ਹਾਂ ਅਤੇ ਅਸੀਂ ਇਹਦੀ ਰੱਖਿਆ ਕਰਾਂਗੇ। ਬਿਲਾਵਲ ਨੇ ਕਿਹਾ ਕਿ ਮੋਦੀ ਸਿੰਧ ਦਰਿਆ ਦੇ ਸਿੰਧ ਸੂਬੇ ਦੇ ਲੋਕਾਂ ਵਿਚਕਾਰ ਯੁੱਗਾਂ ਪੁਰਾਣੇ ਰਿਸ਼ਤੇ ਨੂੰ ਤੋੜ ਨਹੀਂ ਸਕਦਾ। ਉਹਨਾਂ ਕਿਹਾ ਕਿ ਭਾਰਤ ਨੇ ਆਪਣੀਆਂ ਅੱਖਾਂ ਪਾਕਿਸਤਾਨ ਦੇ ਪਾਣੀ ਤੇ ਰੱਖੀਆਂ ਹਨ ਅਤੇ ਸਥਿਤੀ ਚਾਰਾਂ ਸੂਬਿਆਂ ਵਿੱਚ ਏਕਤਾ ਦੀ ਮੰਗ ਕਰਦੀ ਹੈ ਤਾਂ ਜੋ ਉਹਨਾਂ ਦੇ ਪਾਣੀ ਦੀ ਰੱਖਿਆ ਕੀਤੀ ਜਾ ਸਕੇ। ਉਹਨਾਂ ਨੇ ਕਿਹਾ ਕਿ ਨਾ ਤਾਂ ਪਾਕਿਸਤਾਨ ਦੇ ਲੋਕ ਤੇ ਨਾ ਹੀ ਕੌਮਾਂਤਰੀ ਭਾਈਚਾਰਾ ਮੋਦੀ ਦੇ ਜੰਗੀ ਜਾਂ ਸਿੰਧ ਦੇ ਪਾਣੀ ਨੂੰ ਪਾਕਿਸਤਾਨ ਤੋਂ ਖੋਹਣ ਦੀ ਕਿਸੇ ਵੀ ਕੋਸ਼ਿਸ਼ ਨੂੰ ਬਰਦਾਸ਼ਤ ਕਰੇਗਾ। ਅਸੀਂ ਸਾਰੀ ਦੁਨੀਆ ਨੂੰ ਸੁਨੇਹਾ ਭੇਜਾਂਗੇ ਕਿ ਸਿੰਧ ਦੇ ਪਾਣੀਆਂ ਦੇ ਉੱਤੇ ਡਾਕਾ ਮਨਜ਼ੂਰ ਨਹੀਂ ਕੀਤਾ ਜਾਵੇਗਾ। ਪਾਕਿਸਤਾਨ ਨਾਲ ਵਧੇ ਤਣਾਅ ਦੇ ਮੱਦੇਨਜ਼ਰ ਭਾਰਤ ਸਰਕਾਰ ਦੇ ਸੂਚਨਾ ਤੇ ਪ੍ਰਸਾਰਣ ਮੰਤਰਾਲੇ ਨੇ ਮੀਡੀਆ ਲਈ ਇੱਕ ਐਡਵਾਈਜ਼ਰੀ ਜਾਰੀ ਕੀਤੀ ਹੈ। ਮੰਤਰਾਲੇ ਨੇ ਸਾਰੇ ਮੀਡੀਆ ਚੈਨਲਾਂ ਤੇ ਰੱਖਿਆ ਕਾਰਜਾਂ ਤੇ ਸੁਰੱਖਿਆ ਬਲਾਂ ਦੀਆਂ ਰੈਜੀਮੈਂਟਲ ਗਤੀਵਿਧੀਆਂ ਦੇ ਲਾਈਵ ਕਵਰੇਜ ਤੋਂ ਬਚਣ ਲਈ ਕਿਹਾ ਹੈ। ਮੰਤਰਾਲੇ ਨੇ ਕਿਹਾ ਹੈ ਕਿ ਰਾਸ਼ਟਰੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਰਿਆਂ ਮੀਡੀਆ ਪਲੇਟਫਾਰਮਾਂ ਨੂੰ ਨਿਊਜ਼ ਏਜੰਸੀਆਂ ਤੇ ਸੋਸ਼ਲ ਮੀਡੀਆ ਜਿਹੜੇ ਉਪਭੋਗਤਾਵਾਂ ਨੇ, ਉਹਨਾਂ ਨੂੰ ਇਹ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਰੱਖਿਆ ਤੇ ਸੁਰੱਖਿਆ ਕਾਰਜਾਂ ਦੀ ਰਿਪੋਰਟਿੰਗ ਕਰਦੇ ਸਮੇਂ ਪੂਰੀ ਜ਼ਿੰਮੇਵਾਰੀ ਨਾਲ ਕੰਮ ਕਰਨ ਅਤੇ ਮੌਜੂਦਾ ਨਿਯਮਾਂ ਦਾ ਸਖਤੀ ਨਾਲ ਜਿਹੜਾ ਉੱਤੇ ਪਾਲਣਾ ਕਰਨ। ਇਸ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਮੀਡੀਆ ਆਊਟਲੈਟਾਂ ਨੂੰ ਕੋਈ ਵੀ ਰੀਅਲ ਟਾਈਮ ਕਵਰੇਜ ਨਹੀਂ ਦਿਖਾਉਣੀ ਚਾਹੀਦੀ ਅਤੇ ਨਾ ਹੀ ਅਜਿਹਾ ਕੋਈ ਵਿਜ਼ੂਅਲ ਦਿਖਾਉਣਾ ਚਾਹੀਦਾ ਜਾਂ ਉਹਨਾਂ ਨੂੰ ਜੋ ਉਹਨਾਂ ਨੂੰ ਸਰੋਤਾਂ ਦੇ ਆਧਾਰ ਤੇ ਰੱਖਿਆ ਕਾਰਜਾਂ ਨਾਲ ਸੰਬੰਧਿਤ ਹੋਈ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕਰਨੀ ਚਾਹੀਦੀ। ਇਸ ਵਿੱਚ ਦੇਸ਼ ਵਿਰੋਧੀ ਤਾਕਤਾਂ ਰੱਖਿਆ ਤੇ ਸੁਰੱਖਿਆ ਕਾਰਜਾਂ ਨਾਲ ਸੰਬੰਧਿਤ ਸਮੇਂ ਤੋਂ ਪਹਿਲਾਂ ਦੀ ਜਾਣਕਾਰੀ ਦੀ ਵਰਤੋਂ ਵੀ ਇਹ ਕਰ ਸਕਦੀਆਂ ਹਨ। ਇਸ ਤੋਂ ਇਲਾਵਾ ਇਹ ਸੁਰੱਖਿਆ ਕਰਮਚਾਰੀਆਂ ਦੇ ਕੰਮਕਾਜ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ। ਪਹਿਲਗਾਮ ਹਮਲੇ ਤੋਂ ਬਾਅਦ ਪਾਕਿਸਤਾਨ ਵੱਲੋਂ ਭਾਰਤੀ ਏਅਰਲਾਈਨਾਂ ਲਈ ਆਪਣਾ ਹਵਾਈ ਖੇਤਰ ਬੰਦ ਕਰਨ ਕਾਰਨ ਭਾਰਤ ਦੀਆਂ ਅੰਤਰਰਾਸ਼ਟਰੀ ਉਡਾਣਾਂ ਕਾਫੀ ਪ੍ਰਭਾਵਿਤ ਹੋ ਰਹੀਆਂ ਹਨ। ਇਸ ਦੇ ਮੱਦੇਨਜ਼ਰ ਭਾਰਤੀ ਹਵਾਬਾਜ਼ੀ Regulatory Directorate General of Civil Aviation DGCA ਨੇ ਏਅਰਲਾਈਨ ਕੰਪਨੀਆਂ ਲਈ ਇੱਕ ਐਡਵਾਈਜ਼ਰੀ ਜਾਰੀ ਕੀਤੀ ਹੈ। ਸ਼ਨੀਵਾਰ ਨੂੰ ਜਾਰੀ ਕੀਤੀ ਗਈ ਇਸ ਐਡਵਾਈਜ਼ਰੀ ਵਿੱਚ ਕਿਹਾ ਗਿਆ ਹੈ ਕਿ ਭਾਰਤੀ ਏਅਰਲਾਈਨਾਂ ਲਈ ਪਾਕਿਸਤਾਨ ਦੇ ਹਵਾਈ ਖੇਤਰ ਦੇ ਬੰਦ ਹੋਣ ਕਾਰਨ ਅੰਤਰਰਾਸ਼ਟਰੀ ਉਡਾਣਾਂ, ਖਾਸ ਕਰਕੇ ਦਿੱਲੀ ਸਮੇਤ ਉੱਤਰੀ ਭਾਰਤੀ ਸ਼ਹਿਰਾਂ ਤੋਂ ਆਉਣ ਜਾਣ ਵਾਲੀਆਂ ਉਡਾਣਾਂ ਦਾ ਸਮਾਂ ਵੱਧ ਗਿਆ ਹੈ। ਇਸ ਸਲਾਹ ਵਿੱਚ ਇਸ ਨੂੰ ਸਾਰੀਆਂ ਏਅਰਲਾਈਨਾਂ ਲਈ ਲਾਜ਼ਮੀ ਬਣਾਇਆ ਗਿਆ ਹੈ ਕਿ DGCA ਨੇ ਕਿਹਾ ਹੈ ਕਿ ਏਅਰਲਾਈਨ ਕੰਪਨੀਆਂ ਯਾਤਰੀਆਂ ਨੂੰ ਉਡਾਨ ਨਾਲ ਸੰਬੰਧਿਤ ਸਹੀ ਜਾਣਕਾਰੀ ਦੇਣ ਅਤੇ ਉਡਾਨ ਦੌਰਾਨ ਉਹਨਾਂ ਨੂੰ ਖਾਣ ਪੀਣ ਦੀਆਂ ਸਹੂਲਤਾਂ ਵੀ ਪ੍ਰਦਾਨ ਕਰਨ। ਐਡਵਾਈਜ਼ਰੀ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਏਅਰਲਾਈਨਾਂ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਉਹ ਯਾਤਰੀਆਂ ਨੂੰ ਬਦਲੇ ਹੋਏ ਰੂਟ, ਯਾਤਰਾ ਦੇ ਸਮੇਂ ਦੇ ਵਿੱਚ ਤਬਦੀਲੀ ਅਤੇ ਰਸਤੇ ਵਿੱਚ ਕਿਸੇ ਵੀ ਹੋਰ ਸਟਾਪ ਓਵਰ ਦੇ ਨਾਲ ਨਾਲ ਹਵਾਈ ਖੇਤਰ ਦੀਆਂ ਪਾਬੰਦੀਆਂ ਬਾਰੇ ਜਾਣਕਾਰੀ ਵੀ ਪ੍ਰਦਾਨ ਕਰਨ। ਉਹਨਾਂ ਨੂੰ ਜਿਹੜਾ ਖਾਣਾ, ਸਨੈਕਸ ਆਦਿ ਜਿਹੜੇ ਆ ਉਹ ਮੁਹੱਈਆ ਕਰਾਉਣ, ਉਹਦੇ ਲਈ ਵਿਸ਼ੇਸ਼ ਪ੍ਰਬੰਧ ਕਰਨ। ਇਸ ਤੋਂ ਇਲਾਵਾ ਏਅਰਲਾਈਨਾਂ ਨੂੰ ਲੰਬੀਆਂ ਉਡਾਣਾਂ ਦੇ ਮੱਦੇਨਜ਼ਰ ਲੋੜੀਂਦੀ ਗਿਣਤੀ ਵਿੱਚ ਮੈਡੀਕਲ ਕਿੱਟਾਂ ਵੀ ਰੱਖਣੀਆਂ ਪੈਣੀਆਂ ਹਨ ਅਤੇ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਹਵਾਈ ਅੱਡਿਆਂ 'ਤੇ ਅਜਿਹੇ ਪ੍ਰਬੰਧ ਕੀਤੇ ਜਾਣ। ਐਡਵਾਈਜ਼ਰੀ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਕੰਪਨੀਆਂ ਨੂੰ ਆਪਣੇ ਕਾਲ ਸੈਂਟਰਾਂ ਤੇ ਗਾਹਕ ਸੇਵਾ ਟੀਮਾਂ ਨੂੰ ਉਡਾਣਾਂ ਵਿੱਚ ਹੋ ਰਹੀ ਦੇਰੀ ਨਾਲ ਸੰਬੰਧਿਤ ਜਾਣਕਾਰੀ ਸਾਂਝੀ ਕਰਨ ਅਤੇ ਸ਼ਿਕਾਇਤਾਂ ਨਾਲ ਨਜਿੱਠਣ ਲਈ ਤਿਆਰ ਰਹਿਣਾ ਚਾਹੀਦਾ ਹੈ। ਇਸ ਤੋਂ ਇਲਾਵਾ ਇਹ ਵੀ ਕਿਹਾ ਗਿਆ ਹੈ ਕਿ ਲੋੜੀਂਦੇ ਸਮੇਂ ਤੋਂ ਵੱਧ ਦੇਰੀ ਹੋਣ ਦੀ ਸੂਰਤ ਵਿੱਚ ਏਅਰਲਾਈਨ ਨੂੰ ਯਾਤਰੀਆਂ ਨੂੰ ਮੁਆਵਜ਼ਾ ਦੇਣ ਲਈ ਵੀ ਤਿਆਰ ਰਹਿਣਾ ਚਾਹੀਦਾ ਹੈ। ਜੰਮੂ ਕਸ਼ਮੀਰ ਦੀ ਸਾਬਕਾ ਮੁੱਖ ਮੰਤਰੀ ਮਹਿਬੂਬਾ ਮੁਫਤੀ ਨੇ ਕਿਹਾ ਹੈ ਕਿ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਵਿੱਚ ਸੈਲਾਨੀਆਂ ਨੂੰ ਨਿਸ਼ਾਨਾ ਬਣਾਉਣ ਨਾਲ ਕਸ਼ਮੀਰੀਆਂ ਦੇ ਦਿਲ ਨੂੰ ਠੇਸ ਪਹੁੰਚੀ ਹੈ। ਉਸਨੇ ਕਿਹਾ ਹੈ ਕਿ ਲੋਕ ਬਹੁਤ ਹੈਰਾਨ ਹੋਏ ਹਨ ਤੇ ਇਸ ਵੇਲੇ ਲੋਕਾਂ ਨੂੰ ਇਹ ਸੋਚਣ ਸਮਝਣ ਦਾ ਵੀ ਪਤਾ ਨਹੀਂ ਲੱਗ ਰਿਹਾ ਕਿ ਇਹ ਕੋਈ ਸੁਰੱਖਿਆ ਦੀ ਗਲਤੀ ਹੈ ਜਾਂ ਕੁਝ ਹੋਰ। ਸਾਡੇ ਸੈਲਾਨੀ ਮਹਿਮਾਨ ਹਨ। ਬਹੁਤ ਸਾਰੇ ਲੋਕ ਉਹ ਹਨ ਜੋ ਕਸ਼ਮੀਰ ਜਾਣ ਲਈ ਸਾਲਾਂ ਤੋਂ ਪੈਸੇ ਬਚਾਉਂਦੇ ਹਨ। ਮਹਿਬੂਬਾ ਮੁਫਤੀ ਨੇ ਕਿਹਾ ਕਿ ਇਹ ਸਭ ਅਚਾਨਕ ਨਹੀਂ ਹੋਇਆ, ਇਹੋ ਜਿਹੀਆਂ ਕਈ ਘਟਨਾਵਾਂ ਵਾਪਰਦੀਆਂ ਰਹੀਆਂ ਹਨ ਜਿੱਥੇ ਸਾਡੇ ਕਈ ਸੈਨਿਕ ਸ਼ਹੀਦ ਹੋਏ ਹਨ, ਪਰ ਇਹ ਪਹਿਲੀ ਵਾਰ ਹੈ ਕਿ ਇਹ ਸੈਲਾਨੀਆਂ ਦੇ ਉੱਤੇ ਹਮਲਾ ਹੋਇਆ ਹੈ।
ਆਖਰੀ ਖਬਰ ਹੈ ਜੀ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨ ਲਈ ਬਣਾਈ ਗਈ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਇਕਬਾਲ ਸਿੰਘ ਝੁੰਦਾ ਵੱਲੋਂ ਰੱਖੀ ਗਈ ਬੈਠਕ ਦੌਰਾਨ ਫਤਿਹਗੜ੍ਹ ਸਾਹਿਬ ਦੇ ਗੁਰਦੁਆਰਾ ਦੇ ਗਿਆਨੀ ਗੁਰਮੁਖ ਸਿੰਘ ਹਾਲ ਵਿੱਚ, ਜਿਹੜਾ ਇਕੱਤਰਤਾ ਹਾਲ ਆ, ਉਹਦੇ ਵਿੱਚ ਬੈਠਕ ਨਹੀਂ ਕਰਨ ਦਿੱਤੀ ਗਈ। ਹੋਰ ਤਾਂ ਹੋਰ ਇਸ ਹਾਲ ਦੇ ਗੇਟ ਦੇ ਅੱਗੇ ਇੱਕ ਟਰੈਕਟਰ ਖੜ੍ਹਾ ਕਰਕੇ ਉਹਨੂੰ ਬੰਦ ਕਰ ਦਿੱਤਾ ਗਿਆ, ਜਿਸ ਕਾਰਨ ਅਕਾਲੀ ਦਲ ਦੀ ਲੀਡਰਸ਼ਿਪ ਦੇ ਉੱਤੇ ਕਈ ਸਵਾਲ ਚੁੱਕੇ ਗਏ ਹਨ ਅਤੇ ਇਸ ਨੂੰ ਪੰਥ ਵਿਰੋਧੀ ਦੱਸਿਆ ਗਿਆ ਹੈ। ਝੁੰਦਾ ਸਾਹਿਬ ਨੇ ਕਿਹਾ ਕਿ ਹੁਣ ਸਿੱਖ ਸੁਧਾਰ ਲਹਿਰ ਸ਼ੁਰੂ ਕਰਨ ਦਾ ਸਮਾਂ ਆ ਗਿਆ ਹੈ। ਉਹਨਾਂ ਕਿਹਾ ਕਿ ਇਸ ਥਾਂ ਤੇ ਮੀਟਿੰਗ ਕਰਨ ਤੋਂ ਨਹੀਂ ਰੋਕਿਆ ਜਾ ਸਕਦਾ। ਇਹ ਸਿੱਖ ਪੰਥ ਦੀ ਸਾਂਝੀ ਥਾਂ ਹੈ। ਇਸ ਥਾਂ ਤੇ ਬੈਠਕ ਕਰਨਾ ਤੇ ਉਸ ਨੂੰ ਕਰਨ ਤੋਂ ਰੋਕਣਾ ਨਿੰਦਣਯੋਗ ਹੈ। ਇਸ ਮੌਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਜਥੇਦਾਰ ਸਤਵਿੰਦਰ ਸਿੰਘ ਟੌਹੜਾ ਤੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸੁਪਰਵਾਈਜ਼ਰ ਜੋਗਾ ਸਿੰਘ ਦੇ ਵਿਚਕਾਰ ਬਹਿਸ ਵੀ ਹੋਈ ਦੱਸੀ ਜਾਂਦੀ ਹੈ ਤੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿੱਚ ਜਿਹੜੇ ਮੌਜੂਦ ਲੋਕ ਸੀ, ਉਹਨਾਂ ਨੇ ਦੋਵਾਂ ਨੂੰ ਬਹਿਸ ਕਰਦਿਆਂ ਵੇਖਿਆ ਤੇ ਫਿਰ ਉਹਨਾਂ ਨੂੰ ਸ਼ਾਂਤ ਕਰਵਾਇਆ। ਉੱਥੇ ਹੀ ਉਹਨਾਂ ਕਿਹਾ ਕਿ ਫਤਿਹਗੜ੍ਹ ਸਾਹਿਬ ਵਿਖੇ ਪੰਜ ਮੈਂਬਰੀ ਭਰਤੀ ਕਮੇਟੀ ਦੇ ਨੁਮਾਇੰਦੇ ਜਥੇਦਾਰ ਇਕਬਾਲ ਸਿੰਘ ਝੁੰਦਾ ਦੀ ਅਗਵਾਈ ਹੇਠ ਹੋਣ ਵਾਲੀ ਮੀਟਿੰਗ ਤੋਂ ਪਹਿਲਾਂ ਮੀਟਿੰਗ ਹਾਲ ਨੂੰ ਤਾਲਾ ਲਾਉਣਾ ਤੇ ਮੀਟਿੰਗ ਰੋਕਣ ਲਈ ਟਰੈਕਟਰ ਖੜ੍ਹਾ ਕਰਨਾ, ਇਹ ਇੱਕ ਅਤੀ ਨਿੰਦਾਯੋਗ ਕੰਮ ਹੈ ਤੇ ਇਹਦੀ ਅਸੀਂ ਨਿੰਦਾ ਕਰਦੇ ਹਾਂ। ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਇਹਦੇ ਉੱਤੇ ਜਵਾਬ ਦੇਣਾ ਪਏਗਾ। ਇਹ ਕਾਬਜ਼ ਧਿਰ ਦੀ ਘਬਰਾਹਟ ਦੀ ਨਿਸ਼ਾਨੀ ਹੈ। ਇਹ ਸਭ ਕੁਝ ਸੁਖਬੀਰ ਬਾਦਲ ਦੇ ਇਸ਼ਾਰਿਆਂ ਤੇ ਕੀਤਾ ਜਾ ਰਿਹਾ ਹੈ, ਝੁੰਦਾ ਸਾਹਿਬ ਨੇ ਇਹ ਵੀ ਕਿਹਾ। ਤੇ ਇਹਦੇ ਨਾਲ ਹੀ ਅੱਜ ਦਾ ਖਬਰਾਂ ਦਾ ਇਹ ਬੁਲੇਟਿਨ ਹੋਇਆ ਸਮਾਪਤ। ਤੁਹਾਡਾ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਕੱਲ੍ਹ ਨੂੰ ਫੇਰ ਮਿਲਦੇ ਹਾਂ।